ਦੂਸਰਾ ਆਗੂ ਆ। ਤੇ ਬ੍ਰਾਹਮਣ ਨੇ ਸਮਾਜ ਦੇ ਵਿੱਚ ਵਹਿਮ, ਭਰਮ, ਪਖੰਡ ਇੰਨੇ ਕੁ ਫੈਲਾਏ ਤਾਂ ਜੋ ਤੁਸੀਂ ਆਪਣੀ ਕਿਰਤ ਕਮਾਈ ਬ੍ਰਾਹਮਣ ਨੂੰ ਭੇਟ ਕਰ ਸਕੋ ਤੇ ਉਹ ਤੁਹਾਡੇ ਵਹਿਮ, ਭਰਮ, ਪਖੰਡ ਜਿਹੜੇ ਨੇ ਉਹ ਖਤਮ ਕਰ ਦੇਵੇਗਾ। ਇਦਾਂ ਦੇ ਭਰਮ ਪੈਦਾ ਕੀਤੇ। ਇੱਥੋਂ ਤੱਕ ਬੰਦਾ ਮਰ ਵੀ ਜਾਂਦਾ ਏ ਤਾਂ ਵੀ ਬ੍ਰਾਹਮਣ ਦੇ ਭਰਮ ਨਿਕਲਦੇ ਨਹੀਂ ਆ। ਆਪਾਂ ਜਿੰਨੇ ਬੈਠੇ ਆ ਬ੍ਰਾਹਮਣ ਨਹੀਂ ਆ, ਪਰ ਬ੍ਰਾਹਮਣ ਦੀ ਵਿਚਾਰਧਾਰਾ ਸਾਡੇ ਘਰ ਦੇ ਵਿੱਚ ਕੰਮ ਕਰਦੀ ਹੈ। ਤੁਸੀਂ ਕਹੋਗੇ ਉਹ ਕਿੱਦਾਂ? ਬ੍ਰਾਹਮਣ ਆਪਣੇ ਬਜ਼ੁਰਗਾਂ ਦੇ ਸ਼ਰਾਧ ਖਵਾਉਂਦਾ ਹੈ, ਪਿੱਤਰਾਂ ਦੀ ਪੂਜਾ ਕਰਦਾ ਹੈ। ਅਸੀਂ ਬ੍ਰਾਹਮਣ ਨਹੀਂ, ਅਸੀਂ ਗ੍ਰੰਥੀ ਲੱਭ ਲੈਂਦੇ ਆ ਵੀ ਗ੍ਰੰਥੀ ਸਿੰਘ ਨੂੰ ਪ੍ਰਸ਼ਾਦਾ ਛਕਾਉਣਾ ਹੈ। ਜੇ ਜਿਉਂਦੇ ਜੀ ਸੇਵਾ ਕੀਤੀ ਹੈ ਤੇ ਸਮਝ ਲਓ ਪੁੱਜਾ ਹੀ ਆ, ਤੇ ਜੇ ਜਿਉਂਦੇ ਜੀ ਬਾਪੂ ਪ੍ਰਸ਼ਾਦੇ ਲਈ ਤੜਫਦਾ ਮਰ ਗਿਆ ਤੇ ਗ੍ਰੰਥੀ ਨੂੰ ਘਿਓ ਪਾ ਕੇ ਖਵਾਇਆ ਨਾ, ਤੇ ਸਮਝ ਲੈਣਾ ਬਾਪੂ ਨੂੰ ਨਹੀਂ ਗਿਆ, ਉਹ ਗ੍ਰੰਥੀ ਦੀ ਪੇਟ ਦੀ ਪੂਰਤੀ ਹੋਈ ਹੈ। ਇੱਥੋਂ ਤੱਕ ਹਾਲਾਤ ਬਣ ਜਾਂਦੇ ਨੇ ਉਹਨਾਂ ਦਿਨਾਂ ਵਿੱਚ ਗ੍ਰੰਥੀ ਮਰਨ ਵਾਲਾ ਹੋ ਜਾਂਦਾ ਹੈ। ਜਿੰਨੇ ਘਰਾਂ ਦੇ ਬਾਪੂ ਚੜ੍ਹਾਈ ਕੀਤੇ ਹੋਣ, ਓਨੇ ਘਰਾਂ ਦਾ ਪ੍ਰਸ਼ਾਦਾ ਗ੍ਰੰਥੀ ਨੂੰ ਛਕਣਾ ਪੈ ਜਾਵੇ ਤੇ ਕੰਮ ਇਹ ਔਖਾ ਹੀ ਆ। ਕਿੰਨਾ ਕੁ ਪ੍ਰਸ਼ਾਦਾ ਛਕ ਸਕਦੇ ਆ? ਨਹੀਂ ਛਕ ਸਕਦੇ। ਪਰ ਅਸੀਂ ਗ੍ਰੰਥੀ ਸਿੰਘ ਨੂੰ ਕਹਿੰਦੇ ਕਿ ਸਾਡੇ ਬਜ਼ੁਰਗਾਂ ਦੀ, ਪਿੱਤਰਾਂ ਦੀ ਪ੍ਰਸ਼ਾਦਾ ਅੱਗੇ ਪਹੁੰਚਾਉਣਾ ਹੈ, ਲੀੜਾ ਕੱਪੜਾ ਪਹੁੰਚਾਉਣਾ ਹੈ। ਅਸੀਂ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ, ਉਹਦੀ ਅੰਤਮ ਅਰਦਾਸ ਦੇ ਉੱਤੇ ਇੱਕ ਬਿਸਤਰਾ ਲੈ ਕੇ ਆਉਂਦੇ ਆ। ਉਹ ਬਿਸਤਰਾ ਗੁਰੂ ਘਰ ਦੇ ਲਈ ਤਾਂ ਵਰਤਿਆ ਜਾ ਸਕਦਾ ਹੈ। ਜੇ ਭਰਮ ਇਹ ਆ ਕਿ ਇਹ ਬਿਸਤਰੇ ਦੀ ਅਗਲੇ ਪਾਸੇ ਜਾ ਕੇ ਵਿਛਾਈ ਹੋਣੀ ਹੈ, ਪਰ ਇਹ ਭਰਮ ਆ, ਕਿਉਂਕਿ ਇਹ ਸਾਰੇ ਭਰਮ ਪੰਡਤ ਦੇ ਕ੍ਰੀਏਟ ਕੀਤੇ ਹੋਏ ਆ, ਮਨੂ ਸਿਮਰਤੀ ਦੇ ਜਿਹੜੇ ਨੇ ਉਹ ਤਿਆਰ ਕੀਤੇ ਹੋਏ ਨੇ। ਤੇ ਬ੍ਰਾਹਮਣ ਇਸ ਵਿਚਾਰ ਨੂੰ ਲੈ ਕੇ ਚੱਲਦਾ ਏ ਕਿ ਮੈਂ ਦੁਨੀਆ ਨੂੰ ਕਿਵੇਂ ਭਰਮ ਦੇ ਵਿੱਚ ਪਾਉਣਾ ਏ ਤੇ ਕਿਵੇਂ ਇਹਦੀ ਜੇਬ ਦੇ ਵਿੱਚੋਂ ਪੈਸਾ ਕੱਢਣਾ ਏ। ਬਸ ਬ੍ਰਾਹਮਣ ਦਾ ਮੁੱਖ ਮਕਸਦ ਇੰਨਾ ਕੁ ਹੈ। ਹੁਣ ਗੁਰੂ ਸਾਹਿਬ ਜੀ ਕਹਿਣ ਲੱਗੇ ਬ੍ਰਾਹਮਣ ਨਹਾਵੈ ਜੀਆਂ ਘਾਏ। ਬ੍ਰਾਹਮਣ ਜੀਆਂ ਦੀ ਹੱਤਿਆ ਕਰ ਰਿਹਾ ਏ। ਕਿਸੇ ਦੇ ਘਰ ਛਕਣ ਦੇ ਲਈ ਪ੍ਰਸ਼ਾਦਾ ਨਹੀਂ ਹੈ, ਪਰ ਉਹਦੇ ਘਰ ਤੱਕ ਸੁਨੇਹਾ ਪਹੁੰਚ ਜਾਂਦਾ ਹੈ ਕਿ ਤੇਰੇ ਪਿਤਾ ਜੀ ਵੈਤਰਨੀ ਨਦੀ ਅਜੇ ਤਰੇ ਨਹੀਂ ਆ, ਉਸ ਨਦੀ ਨੂੰ ਤਰਨ ਦੇ ਲਈ ਇੱਕ ਗਾਂ ਦੀ ਜ਼ਰੂਰਤ ਹੈ। ਇੱਥੇ ਨਾ ਇੱਕ ਘਟਨਾ ਬੜੀ ਪਿਆਰੀ ਹੈ। ਵਿਦਵਾਨ ਸੱਜਣ ਕਹਿੰਦੇ ਕਿ ਪੰਡਤ ਰਾਣੀ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਘਰ ਦੇ ਵਿੱਚ ਲਵੇਰਾ ਨਹੀਂ ਹੈ, ਦੁੱਧ ਦੀ ਬੜੀ ਤੰਗੀ ਆ। ਉਹ ਕਹਿੰਦਾ, ਭਾਗਵਾਨ, ਇਹ ਕਿਹੜੀ ਗੱਲ ਆ, ਦੁੱਧ ਹੀ ਦੁੱਧ ਕਰ ਦਿੰਦੇ ਆ। ਉਹ ਨਿਗਾਹ ਮਾਰਦਾ ਕਿ ਕਿਹਦੇ ਘਰ ਦੇ ਵਿੱਚ ਸੱਜਰ ਸੂਈ ਗਾਂ ਵਾ, ਤੇ ਧਿਆਨ ਦੇ ਵਿੱਚ ਪੈਂਦਾ ਕਿ ਫਲਾਣੇ ਜਜਮਾਨ ਦੇ ਘਰ ਗਾਂ ਸੂਈ ਹੈ। ਤੇ ਪੰਡਤ ਜਾਂਦਾ ਏ, ਘੁੰਮਦਾ ਫਿਰਦਾ ਹੌਲੀ ਜਿਹੀ, ਤੇ ਅਗਲੇਰੇ ਪਾਸੇ ਕਹਿੰਦੇ, ਪੰਡਤ ਜੀ ਕਿੱਧਰ ਆਏ? ਪੰਡਤ ਜੀ ਕਹਿੰਦੇ ਵੀ ਆਏ ਹੋਏ ਅਸੀਂ ਕਿੱਧਰ ਆ, ਸਾਨੂੰ ਰਾਤ ਸੁਪਨਾ ਆਇਆ ਕਿ ਤੁਹਾਡਾ ਬਾਪੂ ਜਿਹੜਾ ਚੜ੍ਹਾਈ ਕੀਤਾ ਵੈਤਰਨੀ ਨਦੀ ਦੇ ਵਿੱਚ ਉਹ ਡੁੱਬ ਰਿਹਾ ਵਾ, ਉਹਨੂੰ ਤਾਰਨਾ ਬੜਾ ਜ਼ਰੂਰੀ ਹੈ। ਤੇ ਜਿਹੜੇ ਭਰਮੀ ਲੋਕ ਆ ਉਹ ਪਲਾਂ ਦੇ ਵਿੱਚ ਹੀ ਆ ਕੇ ਨੇੜੇ ਬਹਿ ਜਾਂਦੇ ਵੀ ਇਹ ਕਿੱਦਾਂ ਤਰ ਸਕਦੇ। ਤੁਸੀਂ ਭਰਮ ਦੀ ਗੱਲ ਕਰੋ ਤੇ ਲੋਕ ਮਿੰਟ ਦੇ ਵਿੱਚ ਉਸ ਭਰਮ ਨੂੰ ਮੰਨ ਲੈਣਗੇ, ਸੱਚ ਦੀ ਗੱਲ ਕਰੋ ਤੇ ਕੋਈ ਧਿਆਨ ਨਹੀਂ ਦੇਵੇਗਾ। ਹੁਣ ਜਜਮਾਨ ਕਹਿੰਦਾ ਏ ਕਿ ਪੰਡਤ ਜੀ, ਜਿਹੜਾ ਸਾਡੇ ਬਜ਼ੁਰਗ ਵੈਤਰਨੀ ਨਦੀ ਦੇ ਵਿੱਚ ਡੁੱਬ ਰਹੇ ਆ, ਉਹ ਕਿਵੇਂ ਤਾਰੀਏ? ਤੇ ਅੱਗੋਂ ਬ੍ਰਾਹਮਣ ਕਹਿੰਦਾ ਏ, ਤਰ ਜਾਣਗੇ, ਉਪਾਅ ਹੈਗਾ ਏ। ਕਹਿੰਦਾ, ਕਿਵੇਂ ਦਾ ਉਪਾਅ ਏ? ਕਹਿੰਦਾ, ਉੱਥੇ ਇੱਕ ਗਾਂ ਚਾਹੀਦੀ ਆ, ਗਾਂ ਪਾਣੀ ਦੇ ਵਿੱਚ ਡੁੱਬਦੀ ਨਹੀਂ ਆ, ਬਜ਼ੁਰਗ ਤੁਹਾਡੇ ਉਹਦੀ ਪੂਛ ਫੜਨਗੇ ਤੇ ਵੈਤਰਨੀ ਨਦੀ ਤਰ ਜਾਏਗੀ। ਤੇ ਗਾਂ ਇੱਕੋ ਘਰ ਦੇ ਵਿੱਚ ਸੂਈ ਆ। ਤੇ ਬ੍ਰਾਹਮਣ ਕਹਿੰਦਾ ਆ, ਉਹ ਜਿਹੜੀ ਗਾਂ ਬੱਝੀ ਉਹ ਮੇਰੇ ਘਰ ਕਿੱਲੇ ਦੇ ਨਾਲ ਬੰਨ੍ਹ ਆਓ, ਤੇ ਪੱਠੇ ਡੱਕੇ ਦੀ ਤੁਸੀਂ ਸੇਵਾ ਕਰਦੇ ਰਹੋ ਤੇ ਬਜ਼ੁਰਗ ਤੁਹਾਡਾ ਪਾਰ ਮੈਂ ਕਰਵਾ ਦਿਆਂਗਾ। ਹੁਣ ਉਹ ਘਰ ਦੇ ਵਿੱਚੋਂ ਗਾਂ ਖੁੱਲੀ, ਬ੍ਰਾਹਮਣ ਦੇ ਘਰ ਗਾਂ ਬੱਝੀ ਤੇ ਦੁੱਧ ਹੀ ਦੁੱਧ ਹੋ ਗਿਆ। ਇਧਰੋਂ ਬਾਪੂ ਨੂੰ ਅਗਲੇਰੇ ਪਾਸੇ ਲਾਉਣ ਦੇ ਚੱਕਰ ਦੇ ਵਿੱਚ ਘਰੋਂ ਆਇਆ ਦੁੱਧ ਵੀ, ਰਿਜ਼ਕ ਵੀ ਜਿਹੜਾ ਏ, ਉਹ ਵੀ ਗਵਾ ਬੈਠਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਬ੍ਰਾਹਮਣ ਨਹਾਵੈ ਜੀਆਂ ਘਾਏ। ਉਸ ਵਿਅਕਤੀ ਦੇ ਭਾਵੇਂ ਘਰ ਦੇ ਬੱਚੇ ਰੁਲ ਜਾਣ ਦੁੱਧ ਖੁਣੋਂ, ਪਰ ਬ੍ਰਾਹਮਣ ਨੇ ਆਪਣੇ ਘਰ ਦੀ ਘਾਟ ਨੂੰ ਪੂਰਾ ਕਰ ਲਿਆ ਇੱਕ ਵਹਿਮ ਤੇ ਭਰਮ ਪਾ ਕੇ।